ਲੈ ਬਈ, ਫੇਰ ਤੋਂ ਲੱਗੇ ਹੋਏ ਆ।
ਚੱਲ ਵੜਨ ਨਹੀਂ, ਚੱਲ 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 ਚੱਲ।
ਆ ਵੱਢਣਾ ਪਿਆ ਉਹਦੇ ਵੱਡਿਆ ਦਾ। ਉਹ ਵੀ ਸੱਜਣੋਂ ਟਾਇਰ ਫਿੱਟ ਕਰਤਾ, ਇਹਦੀ ਟਿਊਬ ਹੋ ਗਈ ਖਰਾਬ। ਲਓ ਵੀ ਪਵਾ ਕੇ ਹੁਣ ਸਾਰਾ ਸਿਸਟਮ ਚੈੱਕ ਕਰਾ ਕੇ ਚੱਲੇ ਆ। ਪਰ ਭਾਰ ਯੂਰੀਆ ਸਾਡੇ ਕੋਲ ਰਹਿ ਗਿਆ ਦਸ ਕੁ ਲੀਟਰ, ਤੇ ਯੂਰੀਆ ਦੀ ਬਾਲਟੀ ਇੱਦਾਂ ਮਿਲ ਜਾਂਦੀ ਹੈ ਵੈਸੇ ਜੇ ਏਜੰਸੀ ਨਾ ਹੋਵੇ। ਸਵੇਰੇ ਸਵੇਰੇ ਜੀ ਟਾਈਮ ਸਵੇਰ ਦੇ ਸੱਤ ਵੱਜ ਗਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਅੱਜ ਦਾ ਨਵਾਂ ਦਿਨ, ਨਵੀਂ ਸਵੇਰ, ਤੇ ਰਾਤ ਦੇ ਲੱਗੇ ਹੋਏ ਆ। ਪ੍ਰੋਸੈਸ ਨਹੀਂ ਕੰਪਲੀਟ ਹੋਇਆ, ਦੋ ਨਟ ਵੱਢਣੇ ਪੈਣੇ ਆ। ਹੁਣ ਉੱਠੇ ਆ, ਬੁਰਸ਼ ਵਰਸ਼ ਕੀਤਾ ਹਜੇ, ਹੁਣ ਜਾ ਕੇ ਦੇਖਦੇ ਆ, ਟਾਇਰ ਵਾਲੇ ਨਾਲ ਗੱਲ ਕਰਦੇ ਆ ਇੱਕ ਵਾਰੀ। ਓਹੋ, ਹੁਣ ਦੇਖਦੇ ਆ ਇਹਦਾ ਕਿਆ ਹੱਲ ਹੁੰਦਾ। ਮੌਸਮ ਸਵੇਰੇ ਪਤਾ ਨਹੀਂ ਧੁੰਦ ਆ ਕਿ ਇੱਧਰ ਪ੍ਰਦੂਸ਼ਣ ਆ, ਐਦਾਂ ਹੀ ਆ, ਪਤਾ ਨਹੀਂ ਲੱਗਦਾ ਕੁਛ। ਚਲੋ ਨਾਲੇ ਚਾਹ ਪੀਣੇ, ਨਾਲੇ ਟਾਇਰ ਵਾਲੇ ਨਾਲ ਗੱਲ ਕਰਦੇ ਹਾਂ। ਲਓ ਵੀ ਸਵੇਰ ਤੋਂ ਫੇਰ ਦੁਬਾਰਾ ਲੱਗ ਗਏ, ਫੇਰ ਸਵੇਰੇ ਉੱਠਦੇ ਸਾਰੇ। ਉਹ ਟਾਇਰਾਂ ਵਾਲਾ ਆ ਗਿਆ ਤੇ ਜੈਕ ਲਾਉਣ ਲੱਗੇ ਆ ਇਹਨੂੰ, ਲਾ ਕੇ ਜੈਕ ਫੇਰ ਚੱਕਾਂਗੇ। ਚਲੋ ਦੇਖਦੇ ਹਾਂ ਦੁਬਾਰਾ ਨਟ ਖੋਲ ਕੇ ਕਿਆ ਬਣਦਾ। ਲੈ ਬਈ, ਫੇਰ ਤੋਂ ਲੱਗੇ ਹੋਏ ਆ। ਦੇਖਦੇ ਹਾਂ ਕੀ ਬਣਦਾ, ਕੋਈ ਟਾਈਟ ਕਰਕੇ ਖੋਲਾਂਗੇ।
यो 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 और भी क्या खुलवाए थे? ਚੱਲ ਵੜਨ ਨਹੀਂ, ਚੱਲ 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 ਚੱਲ। ਇਹ ਬਸ।
ਗ੍ਰੈਂਡਰ ਨਾਲ ਕੱਟਣਾ ਪੈਣਾ।
ਦੇਖਦੇ ਆਂ ਗ੍ਰੈਂਡਰ ਨਾਲ ਕੱਟ ਕੇ ਕਿਆ ਬਣਦਾ। ਲਓ ਵੀ ਨਟ ਦੋ ਵੱਢੇ ਆ ਗ੍ਰੈਂਡਰ ਦੇ ਨਾਲ, ਤਾਂ ਵੱਢਣਾ ਪਿਆ ਉਹਦੇ ਵੀ ਵੱਢਿਆ ਇਹਦਾ ਨਟ। ਵੱਢਣੇ ਪੈ ਖੁੱਲ ਗਏ ਹੁਣ। ਇਹ ਵੀ ਵੱਢਿਆ।
डर लगता था, ब्लेड बांगा होता मगर कहना रोड टूट माथे में ना लग जा।
ਹਾਂ, ਟੁੱਟ ਜਾਏ। ਹਾਂ ਸਹੀ।
रिक्स वाला काम है नहीं भाई यो।
ਚਲੋ ਹੋ ਗਿਆ, thank you ਯਾਰ, ਵੱਢਤੇ ਤੁਸੀਂ ਇਹ। ਦੇਖਦੇ ਆ ਹੁਣ ਖੋਲਦੇ ਆ ਬਾਕੀ ਨਟ ਵੀ। ਉਹ ਵੀ ਸੱਜਣੋਂ ਟਾਇਰ ਫਿੱਟ ਕਰਤਾ, ਇਹਦੀ ਟਿਊਬ ਹੋ ਗਈ ਖਰਾਬ। ਇਹ ਤੇ ਵੀ ਪਾਊਡਰ ਪਵਾ ਲਿਆ ਹੁਣ, ਪਾਊਡਰ ਨਹੀਂ ਤਾਂ ਪਾਇਆ ਹੋਇਆ। ਇਹਦੀ ਟਿਊਬ ਦੀ ਨਲਕੀ ਉਹ ਖਰਾਬ ਹੋ ਗਈ, ਇਹਦੀ ਵੀ ਨਲਕੀ ਖਰਾਬ ਹੋ ਗਈ। ਚਲੋ ਕਿਆ ਕਰਨਾ ਹੁਣ, ਟਿਊਬ ਹੋਰ ਪਾਈ ਆਪਣੇ ਕੋਲ। ਓਹੋ, ਬੰਦ ਕਰੀ ਬੰਦ ਕਰੀ ਬੰਦ ਕਰੀ ਬੰਦ ਕਰੀ। ਹੋ ਗਿਆ ਦਾ ਪੰਗਾ, ਪ੍ਰੈਸ਼ਰ ਪਾਈਪ ਨਿਕਲ ਗਿਆ ਦਾ ਉਹਦੇ ਵਿੱਚੋਂ ਨਿਕਲ ਗਿਆ ਦਾ। ਚੱਲ ਕਰਦੇ ਆ ਫਿੱਟ, ਬਚ ਗਿਆ, ਬਚਾਅ ਹੋ ਗਿਆ। ਲਓ ਵੀ ਕਰੀਏ ਟਾਇਟ। ਲਓ ਵੀ ਪਵਾ ਕੇ ਹੁਣ ਸਾਰਾ ਸਿਸਟਮ ਚੈੱਕ ਕਰਾ ਕੇ ਚੱਲੇ ਆ, ਪਰ ਭਾਰਤ ਬੈਂਜ ਦੀ ਏਜੰਸੀ ਦੇਖਣੀ ਪੈਣੀ ਆ। ਉਹਦੇ ਕੋਲ ਜਾ ਕੇ ਦੋ ਗੁੱਲੀਆਂ ਜਿਹੜੀਆਂ ਨਿਕਲ ਗਈਆਂ ਉਹ ਪਵਾਉਣੀਆਂ ਪੈਣੀਆਂ, ਏਜੰਸੀ ਦੀਆਂ ਹੀ ਪਵਾਉਂਦੇ ਆ। ਤੇ ਚੱਲਦੇ ਆ, ਦੇਖਦੇ ਆ ਕਿੱਥੇ ਗਾ ਏਜੰਸੀ। ਹੋ ਤਾਂ ਗਿਆ, ਟਿਊਬ ਖਰਾਬ ਹੋ ਗਈ, ਦੂਰ ਟਿਊਬ ਪਵਾ ਲਈ।
ਕਿਹੜੀ ਜਗ੍ਹਾ ਕਹੀ ਉਹਨੇ?
ਮੁਰਥਲ ਦੇਖਦੇ ਆ ਕਿੱਥੇ ਆ ਏਜੰਸੀ। ਰਹੇ ਆ K M P road, K M P ਤੇ ਕੱਟ ਆ ਗਿਆ ਗਾਜ਼ੀਆਬਾਦ ਵਾਲਾ ਇੱਕ, ਅੱਗੇ ਮੇਰਠ ਤੋਂ ਜਾਂਦਾ। ਆਪਾਂ ਮੁੜਨਾ ਅਗਲੇ ਕੱਟ ਤੋਂ, ਜਿਹੜਾ ਅਲੀਗੜ੍ਹ ਨੂੰ ਜਾਂਦਾ ਏ, ਸਿਕੰਦਰਾਬਾਦ ਵਾਲਾ।
ਚੱਲਦੇ ਆ ਫਿਰ। ਇਹ ਆ ਵੀ ਰੋਡ ਕੇ ਐਮ ਪੀ ਰੋਡ ਘੈਂਟ ਆ, ਖੁੱਲਾ ਡੁੱਲਾ ਰੋਡ ਆ, ਜਿੱਧਰ ਨੂੰ ਮਰਜ਼ੀ ਘੁਮਾਈ ਜਾਓ, ਟੈਨਸ਼ਨ ਨਹੀਂ। ਬਾਕੀ ਰੋਡਾਂ ਤੇ ਦਿੱਕਤ ਹੈ, ਇਹ ਰੋਡ ਖੁੱਲਾ ਡੁੱਲਾ ਹੈ, ਇਹਦੇ ਤੇ ਕੋਈ ਪ੍ਰੋਬਲਮ ਨਹੀਂ। ਹਾਂ, ਜਾਂਦੀਆਂ ਟੈਂਕੀਆਂ। ਆ ਮੈਟਰੋ ਦੀ ਲਾਈਨ ਜਾਂਦੀ ਨਾਲ ਨਾਲ। ਸੂਰਜ ਢਲਦਾ ਹੋਇਆ ਦਿਖਾਈ ਦੇ ਰਿਹਾ, ਸੂਰਜ ਦਾ ਝੁਕਾਅ ਪੂਰਾ ਪੈਂਦਾ ਹੋਇਆ। ਤੇ ਉਹ ਵੀ ਮੈਟਰੋ ਜਿਹੜੀ ਮੇਰਠ ਨੂੰ ਜਾਂਦੀ ਹੈ ਲਾਈਨ। ਅੱਛਾ, ਇਹ ਮੈਟਰੋ ਲਾਈਨ। ਚੱਲਦੇ ਆ ਆਪਣੇ ਕੱਟ ਤੱਕ। ਆ ਵੀ ਅੱਜ ਜਾਂਦਾ ਬਾਈ ਟਰੈਕਟਰ ਲੋਡ ਕਰਕੇ। ਆ ਵਧੀਆ ਪਿੱਛੇ ਨੂੰ ਉਤਾਰ ਲਓ ਇਹਨੂੰ ਸਿੱਧਾ ਜਿਹਾ ਕਰਕੇ, ਹਨਾ। ਟਰੈਕਟਰ ਬੜੀ ਹਾਈਟ ਹੋ ਜਾਂਦੀ ਆ ਟਰੈਕਟਰਾਂ ਦੀ। ਟੋਲ ਤੇ ਜਾਮ। ਹੁਣ ਆਪਾਂ ਕੇ ਐਮ ਪੀ ਛੱਡ ਕੇ ਜਾ ਰਹੇ ਹਾਂ ਅਲੀਗੜ੍ਹ ਵਾਲੇ ਰੋਡ ਤੇ। ਜਾਮ ਬਹੁਤ ਲੱਗਿਆ ਹੋਇਆ। ਬੱਸ ਅੱਗੇ ਵੀ ਦੋ ਤਿੰਨ ਬੱਸਾਂ ਹੀ ਆ, ਪਤਾ ਨਹੀਂ ਕਿਆ ਹੋਇਆ ਇਹਨਾਂ ਨੂੰ। ਜਾਮ ਪੂਰਾ ਚੱਲ ਰਿਹਾ। ਸਾਡੀ ਲਾਈਨ ਇਹੀ ਆ, ਹੁਣ ਅਸੀਂ ਇੱਧਰ ਹੀ ਜਾ ਸਕਦੇ, ਹੋਰ ਅਸੀਂ ਜਾ ਨਹੀਂ ਸਕਦੇ, ਨਹੀਂ ਤਾਂ ਹੋਰ ਨਿਕਲ ਹੀ ਜਾਂਦੇ ਆ। ਚਲ ਦੇਖਦੇ ਹਾਂ ਕੀ ਬਣਦਾ, ਕੱਢਦੇ ਆ।
ਯੂਰੀਆ ਸਾਡੇ ਕੋਲ ਰਹਿ ਗਿਆ ਦਸ ਕੁ ਲੀਟਰ, ਤੇ ਯੂਰੀਆ ਦੀ ਬਾਲਟੀ ਇੱਦਾਂ ਮਿਲ ਜਾਂਦੀ ਹੈ ਵੈਸੇ, ਜੇ ਏਜੰਸੀ ਨਾ ਹੋਵੇ ਤਾਂ ਇਹ ਲੈ ਲਓ, ਬਾਲਟੀ ਲੈ ਲਈਏ, ਪਾਉਂਦੇ ਆ ਯੂਰੀਆ। ਤੇ ਇੱਕ ਟਾਇਰ ਸਾਡਾ ਆ ਤਾਂ ਹੁਣ ਚਲੋ ਹਜੇ ਠੀਕ ਆ, ਇੱਕ ਟਾਇਰ ਕੰਡਮ ਆ, ਉਹ ਵੀ ਇੱਥੇ ਪਿੱਛੇ ਤਿੰਨ ਚਾਰ ਕਿਲੋਮੀਟਰ ਪਿੱਛੇ ਫਟ ਗਿਆ। ਉਹ ਸਾਨੂੰ ਪਤਾ ਹੀ ਸੀ ਉਹ ਟਾਇਰ, ਮੈਂ ਕਿਹਾ ਖਤਮ ਹੀ ਆ, ਇਹ ਫਟਣਾ ਹੀ ਆ। ਇਹਦੇ 'ਚ ਲੱਗਿਆ ਹੋਇਆ ਆਹ ਟਾਇਰ ਆ, ਇਹ ਕੰਡਮ ਦਾ ਹੁਣ ਇਹ ਵੀ ਟਾਇਰ ਖਤਮ ਆ ਨਾਲ ਦਾ। ਦੇਖੋ ਕਿੰਨਾ ਟਾਈਮ ਕੱਢਦਾ ਹੈ। ਸਾਡਾ ਸਫ਼ਰ ਰਹਿ ਗਿਆ ਸੱਤਰ ਕਿਲੋਮੀਟਰ, ਹੈਨਾ। ਆਹ ਟਾਇਰ ਫਟ ਗਿਆ, ਬਾਕੀ ਟਾਇਰ ਸਾਰੇ ਨਵੇਂ ਹੀ ਆ ਤਕਰੀਬਨ, ਸਾਰੇ ਸੈੱਟ ਆ, ਹਨਾ। ਤੇ ਹੁਣ ਇਹ ਰਹਿ ਗਿਆ ਟਾਇਰ, ਇਹਦੇ ਸਹਾਰੇ ਚੱਲਾਂਗੇ ਜਿੱਥੇ ਤੱਕ ਜਾ ਹੁੰਦਾ ਜਾਵਾਂਗੇ। ਤੇ ਬਾਕੀ ਯੂਰੀਆ ਲੈਣਾ ਤਾਂ ਯੂਰੀਆ ਲੈ ਲਿਆ, ਉਹ ਜ਼ਰੂਰੀ ਆ, ਜਿਹੜੀ ਚੀਜ਼ਾਂ ਜ਼ਰੂਰੀ ਆ। ਟਾਇਰ ਫਿਰ ਕੰਪਨੀ 'ਚ ਗੱਲ ਕੀਤੀ, ਉਹ ਕਹਿੰਦੇ ਕੱਲ੍ਹ ਨੂੰ ਜੋੜਾ ਨਵਾਂ ਦਵਾ ਦਾਂਗੇ। ਠੀਕ ਆ,
वो रहती है हाँ, बाहर फ्रेंड का ही चाहिए, मेन सौदा सौदा टाटा का ही है।
ਚਲੋ ਜੀ ਚੱਲੀਏ ਫਿਰ ਆਪਾਂ। ਹੁਣ ਯੂਰੀਆ ਪਾ ਲਿਆ, ਯੂਰੀਆ ਆਪਣੇ ਕੋਲ ਆ ਗਿਆ, ਪਹਿਲਾਂ ਬਿਲਕੁਲ ਹੀ ਘੱਟ ਸੀਗਾ ਤੇ ਦਸ ਕੁ ਲੀਟਰ ਰਹਿ ਗਿਆ ਤਾਂ ਯੂਰੀਆ ਪਾ ਲਿਆ। ਟਾਇਰ ਇੱਕ ਆਪਣਾ ਫਟ ਗਿਆ ਤੇ ਦੂਏ ਦੇ ਸਹਾਰੇ ਹੁਣ ਦੇਖਦੇ ਹਾਂ ਕਿੱਥੇ ਤੱਕ ਜਾ ਹੁੰਦਾ। ਜੇ ਪਹੁੰਚਾ ਦੇਵੇ ਰੱਬ, ਸਿਰੇ ਲਾ ਦੇ ਤਾਂ ਚੰਗੀ ਗੱਲ ਆ, ਤੇ ਬਾਕੀ ਪਤਾ ਨਹੀਂ ਪਤਾ ਨਹੀਂ ਕਿਆ ਹੋਇਆ। ਅੱਜ ਕੱਲ ਥੋੜਾ ਜਿਹਾ ਗੱਡੀ ਹਜੇ ਸੈੱਟ ਨਹੀਂ ਆ ਰਹੀ, ਤੰਗ ਹੋ ਰਹੇ ਆ। ਨਹੀਂ ਇੰਨਾ ਤੰਗ ਹੋਏ ਨਹੀਂ, ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਦੇਖਣ ਵਾਲਿਆਂ ਨੂੰ ਵੀ ਆਪਾਂ ਇੰਨਾ ਤੰਗ ਨਹੀਂ ਕਦੇ ਹੋਏ ਜਿੰਨਾ ਕੁ ਐਤਕੀ ਹੋਏ ਆ। ਟਾਇਰ ਘੋੜੇ ਦੇ ਪੈਂਚਰ ਹੋ ਰਹੇ ਆ ਬਾਰ-ਬਾਰ, ਹੁਣ ਟਰਾਲੀ ਦਾ ਇੱਕ ਟਾਇਰ ਸੀ ਉਹ ਫਟ ਗਿਆ। ਤੇ ਚਲੋ ਕੋਈ ਨਹੀਂ, ਚੱਲਦੇ ਆ ਤਾਂ ਕੰਮ ਹੁੰਦੇ ਰਹਿੰਦੇ ਆ। ਬਾਕੀ ਇੱਕ ਦੇ ਸਹਾਰੇ ਹੁਣ ਸੱਤਰ ਕਿਲੋਮੀਟਰ ਹੈ, ਤੇ ਉਹ ਥੋੜਾ ਥੋੜਾ ਕਰਕੇ ਠੰਡਾ ਕਰਕੇ ਜੇ ਤਾਂ ਜਾਂਦੀ ਆ ਤਾਂ ਪਹੁੰਚਾਵਾਂਗੇ, ਨਹੀਂ ਫਿਰ ਰੱਬ ਰਾਖਾ। ਕੱਲ ਕਿਹਾ ਇਹ ਕਹਿੰਦੇ ਫਿਰ ਕੱਲ ਕਿਤੇ ਟਾਇਰ ਵਾਲੀ ਦੁਕਾਨ ਤੇ ਲਾ ਲਓ, ਫਿਰ ਨਵੇਂ ਟਾਇਰ ਨਵੇਂ ਲੈ ਲਾਂਗੇ। ਦੇਖਦੇ ਆ ਫਿਰ, ਕਰਦੇ ਆ, ਮਿਲਦੇ ਆ ਅੱਗੇ। ਰੋਟੀ ਅੱਜ ਖਾ ਲਈਏ ਟਾਈਮ ਨਾਲ, ਨਹੀਂ ਤਾਂ ਫਿਰ ਕੱਲ ਭੁੱਖੇ ਮਰਾਂਗੇ। ਕਿਉਂ ਬਾਈ, ਕੱਲ ਭੁੱਖੇ ਮਰੇ ਕਿ ਨਹੀਂ? ਮੈਂ ਰਾਤੀ ਰਾਤ ਨੂੰ ਰੋਟੀ ਗਏ ਭੱਜੇ, ਉਹ ਵੀ ਇੰਨੀ ਵਧੀਆ ਨਹੀਂ ਮਿਲੀ ਹਨਾ। ਰੋਟੀ ਰਾਤ ਵਾਲੀ ਖਾਸ ਨਹੀਂ ਤੀ, ਉਹ ਇੱਕ ਟਾਈਮ ਪਾਸ ਕੀਤਾ। ਹਾਂ ਚੱਲ ਕੋਈ ਨਹੀਂ, ਇਹ ਹੁਣ ਢਾਬੇ ਹੈਗੇ ਆ ਕਿਤੇ ਨਾ ਕਿਤੇ, ਦੇਖਦੇ ਆ ਕੋਈ ਡਰਾਈਵਰ ਵਾਲਾ ਢਾਬਾ ਸਾਡਾ ਲਾ ਕੇ ਰੋਟੀ ਖਾਂਦੇ ਆ।
ਲੋ ਜੀ, ਆਪਾਂ ਪਹੁੰਚ ਗਏ ਆ ਆਪਣੀ ਮੰਜ਼ਿਲ ਤੇ, ਤੇ ਟਾਈਮ ਹੋ ਗਿਆ ਆ ਸਵਾ ਦੋ, ਸਵਾ ਦੋ ਦਾ ਟਾਈਮ ਹੋ ਗਿਆ, ਪਹੁੰਚ ਗਿਆ। ਇਹ ਆ ਫੈਕਟਰੀ ਉਹਦੇ ਦੀ ਹੈ। ਤੇ ਦੇਖਦੇ ਹਾਂ ਹੁਣ ਬਾਕੀ ਪ੍ਰੋਸੈਸ ਕੱਲ੍ਹ ਨੂੰ ਕਰਾਂਗੇ ਜੋ ਵੀ ਹੈ। ਤੇ ਹੁਣ ਆਪਾਂ ਪਹੁੰਚਾਤਾ ਆ, ਓਕੇ ਹਨਾ। ਇੱਕ ਵਾਰੀ ਦੇਖੀਏ ਕਿੰਨੇ ਗਰਮ ਆ ਕੱਪਾਂ। ਹੁਣ ਤਾਂ ਠੀਕ ਆ, ਥੋੜੀ ਹਵਾ ਗਰਮ ਨਹੀਂ ਆ, ਠੰਡੀਆਂ ਹੀ ਆ। ਤੇ ਪਿੱਛੇ ਦਾ ਟਾਇਰ ਟੱਪਾ ਦੇਖ ਲਈਏ, ਠੀਕ ਹੈ। ਹੋ ਜੋੜੀ ਹੋ ਗਈ ਜਮੀ ਕੰਡਮ ਟਾਇਰ ਇਹ, ਇਹਦੇ ਨਾਲ ਉਹਨੂੰ ਸਟਿੱਪਣੀ ਰੱਖ ਲਾਂਗੇ, ਇੱਥੇ ਜੋੜਾ ਨਵਾਂ ਲਾਵਾਂਗੇ, ਠੀਕ ਹੈ। ਤੇ ਲਓ ਜੀ, ਅੱਜ ਤਾਂ ਕਰਦੇ ਆ ਫਿਰ ਇਹ ਵਲੌਗ the and ਕਰਦੇ ਆ ਇੱਥੇ ਹੀ। ਮਿਲਾਂਗੇ ਕੱਲ ਨੂੰ ਫਿਰ ਨਵਾਂ ਦਿਨ ਨਵੀਂ ਸਵੇਰੀ ਨੂੰ ਅਨਲੋਡਿੰਗ ਪੁਆਇੰਟ ਤੇ। ਤੇ ਹੁਣ ਤਾਂ ਨਵੇਂ ਆਏ ਤਾਂ ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ, ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ। ਤੇ ਮਿਲਾਂਗੇ ਫਿਰ ਨਵੇਂ vlog. Bye bye, good night.